ਤਰਨਤਾਰਨ ਵਿੱਚ ਇੱਕ ਵੱਡਾ ਰੋਡ ਐਕਸੀਡੈਂਟ ਵਾਪਰਨ ਦੀ ਖਬਰ ਸਾਹਮਣੇ ਆ ਰਹੀ ਹੈ। ਇਸ ਰੋਡ ਐਕਸੀਡੈਂਟ ਵਿੱਚ ਮਾਂ ਪੁੱਤ ਸਮੇਤ ਤਿੰਨ ਜਣਿਆਂ ਦੀ ਮੌਤ ਹੋ ਜਾਣ ਦਾ ਸਮਾਚਾਰ ਪ੍ਰਾਪਤ ਹੋ ਰਿਹਾ ਹੈ। ਮ੍ਰਿਤਕ ਪਿੰਡ ਆਸਲ ਦੇ ਦੱਸੇ ਜਾ ਰਹੇ ਹਨ, ਜੋ ਨਜ਼ਦੀਕ ਪੱਟੀ ਦੇ ਪੈਂਦਾ ਹੈ। ਮ੍ਰਿਤਕਾਂ ਵਿੱਚ ਇੱਕ ਸੰਗਰਾਮ ਸਿੰਘ ਅਤੇ ਉਸ ਦੀ ਮਾਤਾ ਦੀ ਮੌਤ ਹੋਣ ਦਾ ਸਮਾਚਾਰ ਪ੍ਰਾਪਤ ਹੋਇਆ ਹੈ। ਸੰਗਰਾਮ ਸਿੰਘ ਵਿਆਹਿਆ ਆਇਆ ਸੀ ਤੇ ਉਸ ਦਾ ਇੱਕ ਬੱਚਾ ਵੀ ਹੈ ਅਤੇ ਇੱਕ ਉਹਨਾਂ ਦਾ ਰਿਸ਼ਤੇਦਾਰ ਸੀ ਅਤੇ ਉਹ ਕਿਸੇ ਆਪਣੇ ਘਰੇਲੂ ਕੰਮ ਲਈ ਤਰਨਤਾਰਨ ਵਿਖੇ ਜਾ ਰਹੇ ਸਨ, ਜਿਸ ਦਾ ਲੋਕਾਂ ਦੇ ਨਜ਼ਦੀਕ SDM ਪ੍ਰੀਤ ਇੰਦਰ ਸਿੰਘ ਬੈਂਸ ਦੀ ਗੱਡੀ ਦੇ ਨਾਲ ਰੋਡ ਐਕਸੀਡੈਂਟ ਹੋ ਜਾਂਦਾ ਹੈ ਅਤੇ ਇਹ ਭਿਆਨਕ ਹਾਦਸਾ ਵਾਪਰ ਜਾਂਦਾ ਹੈ, ਜਿਸ ਨਾਲ ਇਲਾਕੇ ਵਿੱਚ ਸਹਿਮ ਦਾ ਮਾਹੌਲ ਹੈ। ਉਧਰ SDM ਪ੍ਰੀਤਇੰਦਰ ਸਿੰਘ ਬੈਂਸ ਦੇ ਸਮੇਤ ਇੱਕ ਹੋਰ ਵਿਅਕਤੀ ਜ਼ਖਮੀ ਦੱਸਿਆ ਜਾ ਰਿਹਾ ਹੈ, ਜੋ ਕਿ ਜੇਰੇ ਇਲਾਜ ਹਨ।
ਸੂਰਜ ਸਿੰਘ।
ਹਾਂ, ਕਿਹੜਾ ਪਿੰਡ ਹੈ?
ਆਸਲ।
ਤੇ ਕੀ ਗੱਲ ਹੋਈ?
ਗੱਲ ਇਹ ਹੋਈ ਕਿ ਮੰਮੀ ਤੇ ਮੇਰੇ ਦੋ ਭਰਾ, ਇੱਕ ਭੂਆ ਦਾ ਲੜਕਾ ਸੀ, ਇੱਕ ਮੇਰਾ ਛੋਟਾ ਭਰਾ ਸੀ। ਇਹ ਤਰਨਤਾਰਨ ਜਾਂਦੇ ਸੀ ਕਚਹਿਰੀ, ਮੰਮੀ ਦੀ ਪੈਨਸ਼ਨ ਦੀ ਉਹ ਖਾਤਾ ਚੇਂਜ ਕਰਾਉਣ, ਤੇ ਆਉਂਦਿਆਂ ਇਧਰੋਂ ਲੋਕਿਆਂ ਲਾਗੇ ਐਕਸੀਡੈਂਟ ਹੋ ਗਿਆ ਜੀ ਇਹਨਾਂ ਦਾ।
ਕਾਹਦੇ ਨਾਲ ਹੋਇਆ?
ਗੱਡੀ ਵੱਜੀ ਜੀ ਬਲਾਰੋ ਆ ਗਏ ਵਿੱਚ। ਹਾਂਜੀ, ਆਇਆ ਸੀ ਜੀ।
ਕਿੰਨੇ ਬੱਚੇ ਦੇ?
ਇੱਕ ਬੱਚਾ ਸੀ ਉਹਦਾ ਤੇ ਉਹ ਚਾਰ ਕੁ ਸਾਲ ਦਾ ਬੱਚਾ ਜੀ ਉਹਦਾ।
ਕਿੰਨੇ ਚਿਰ ਦਾ?
ਜਿਹੜੀ ਗੱਡੀ ਵੱਜੀ ਉਹ ਕਿਹਦੀ ਸੀ, ਕੌਣ ਸੀ ਉਹ 'ਚ?
ਉਹ SDM ਸਾਹਿਬ ਕੋਈ ਦੱਸਣ ਦੇ ਜੀ, ਉਹਨਾਂ ਦੀ ਗੱਡੀ ਕੋਈ।
ਕਿੱਥੋਂ ਦੇ ਸੀ?
ਇਹਨਾਂ ਦੇ ਮੈਨੂੰ ਨਹੀਂ ਅਜੇ ਪਤਾ ਜੀ ਕਿੱਥੋਂ ਦੇ।
ਤੇ ਕਿੰਨੇ ਜਾਣੇ ਇਹਦੇ ਵਿੱਚ ਟੋਟਲ ਜ਼ਖਮੀ ਹੋਏ ਜਾਂ ਡੈਥ ਹੋਈ ਇਹਨਾਂ ਦੀ?
ਦੋਵਾਂ ਦੀ ਡੈਥ ਹੋ ਗਈ, ਮੇਰੇ ਨਿੱਕੇ ਭਰਾ ਦੀ ਤੇ ਮੰਮਾ ਦੀ ਡੈਥ ਹੋ ਗਈ ਆ। ਭੂਆ ਦਾ ਲੜਕਾ ਮੇਰੀ ਦਾ ਉਹ ਹਲੇ ਗੰਭੀਰ ਹਾਲਤ ਵਿੱਚ ਆ।
ਜਿਹੜਾ ਤੁਹਾਡਾ ਭਰਾ ਵਾ, ਸੁਣਨ ਚ ਆਇਆ ਵੀ ਉਹਨੂੰ ਮੋਟਰਸਾਈਕਲ ਨਹੀਂ ਚਲਾਉਣਾ ਦਾ, ਜਿਹੜਾ ਅੱਗੇ ਭੂਆ ਦਾ ਮੁੰਡਾ ਸੀ ਉਹ ਤਾਂ ਨਾਲ ਆਇਆ ਸੀ?
ਹਾਂਜੀ, ਉਹ ਤਾਂ ਨਾਲ ਆਇਆ ਸੀ ਜੀ। ਉਹਨੂੰ ਮੋਟਰਸਾਈਕਲ ਨਹੀਂ, ਇਹ ਕਚਹਿਰੀ ਜਾ ਰਹੇ ਸੀ ਤਰਨ ਤਾਰਨ, ਖਾਤਾ ਚੇਂਜ ਕਰਾਉਣਾ ਸੀ ਮੰਮੀ ਦਾ ਪੈਨਸ਼ਨ ਦਾ।
ਕਿੱਥੇ ਜਾ ਰਹੇ ਸੀ ਇਹ? ਕਿੱਥੇ ਜਾ ਰਹੇ?
ਵਿਧਵਾ ਪੈਨਸ਼ਨ ਆਉਂਦੀ ਨਾ, ਪਾਪਾ ਦੀ ਡੈਥ ਹੋਈ, ਉਹਦਾ ਕਰਕੇ ਖਾਤਾ ਚੇਂਜ ਕਰਾਉਣ ਆਉਂਦੇ ਸੀ ਬੈਂਕ ਦਾ।
ਕਿੱਥੋਂ ਰਹਿਣ ਵਾਲੇ ਤੁਸੀਂ?
ਅਸੀਂ ਆਸਲ ਪਿੰਡ।
ਕਿੰਨੀ ਕੁ ਉਮਰ ਹੈ ਮਰਨ ਵਾਲੇ ਮੁੰਡੇ ਦੀ?
ਹਾਂਜੀ।
ਕਿੰਨੀ ਕੁ ਉਮਰ ਦਾ ਮੁੰਡਾ ਜਿਹੜਾ ਡੈਥ ਹੋਈ?
ਉਹਨਾਂ ਦੀ ਹੋਣੀ ਕਿ ਤੇਈ ਕੁ ਸਾਲ, ਤੇਈ ਜਾਂ ਚੌਵੀ ਸਾਲ ਹੋ ਗਏ ਬਸ ਇਤਨੀ।
ਇਹ ਆਪਣਾ SDM ਸਾਹਿਬ ਪੱਟੀ ਦੀ ਗੱਡੀ ਆ ਰਹੀ ਸੀ। ਉਹ ਗੱਡੀ ਇਧਰੋਂ ਤਰਨਤਾਰਨ ਤੋਂ ਪੱਟੀ ਨੂੰ ਜਾ ਰਹੀ ਸੀ। ਆਪੋਜ਼ਿਟ ਹੈਂਡ ਤੇ ਇੱਕ ਬਾਈਕ ਤੇ ਤਿੰਨ ਜਣੇ ਸਵਾਰ ਆ ਰਹੇ ਸੀ, ਜਿਨ੍ਹਾਂ ਦੇ ਵਿੱਚ ਆਸਲ ਪਿੰਡ ਦਾ ਇੱਕ ਸੰਗਰਾਮ ਸਿੰਘ, ਇੱਕ ਰਾਜਵੀਰ ਕੌਰ ਤੇ ਜਸ਼ਨਦੀਪ ਸਿੰਘ, ਆਸਲ ਪਿੰਡ ਦੇ ਤਿੰਨੇ ਜਣੇ ਆ ਰਹੇ ਸੀ। ਇਹ ਜਿਹੜਾ ਵਾ ਅਸੀਂ ਅਜੇ ਚਲੋ ਮੌਕਾ ਵੇਖਣਾ, ਉਹਦੇ ਚ ਵੇਖ ਕੇ ਕਲੀਅਰ ਕਰਾਂਗੇ ਕਿ ਕਿਹੜੀ ਗ- ਅਹ ਵਜ੍ਹਾ ਕਰਕੇ ਐਕਸੀਡੈਂਟ ਹੋਇਆ ਵਾ। ਗੱਡੀ 'ਚ ਵੱਜਣ ਕਰਕੇ ਮੌਕੇ ਤੇ ਦੋ ਜਣਿਆਂ ਦੀ ਡੈਥ ਹੋ ਗਈ ਆ ਤੇ ਤੀਜੇ ਜਣਾ ਜਿਹੜਾ ਇੱਥੇ ਗੁਰੂ ਨਾਨਕ ਹਸਪਤਾਲ ਜਿਹੜਾ ਐਡਮਿਟ ਆ, ਜੇਰੇ ਇਲਾਜ ਹੈ।
ਕਿਹਦੀ ਕਿਹਦੀ ਡੈਥ ਹੋਈ ਹੈ ਔਰ SDM ਦਾ ਕੀ ਨਾਮ ਹੈ ਜੀ?
SDM ਪੱਟੀ ਪ੍ਰੀਤ ਇੰਦਰ ਸਿੰਘ ਬੈਂਸ ਨੇ, ਉਹਨਾਂ ਉਹਨਾਂ ਦੇ ਵੀ ਸੱਟ ਲੱਗੀ ਆ, ਉਹ ਵੀ ਉੱਥੋਂ ਰੈਫਰ ਕਰ ਦਿੱਤੇ ਗਏ ਅੱਗੇ ਅੰਮ੍ਰਿਤਸਰ, ਤੇ ਬਾਕੀ ਅਸੀਂ ਸਾਰਾ ਇਨਵੈਸਟੀਗੇਟ ਕਰਦੇ ਹਾਂ ਜੀ ਕੀ ਮੈਟਰ।
ਡੈਥ ਕਿਹਦੀ ਕਿਹਦੀ ਹੋਈ ਸਰ?
ਡੈਥ ਸੰਗਰਾਮ ਸਿੰਘ ਤੇ ਰਾਜਵੀਰ ਕੌਰ ਦੀ ਹੋਈ ਜੀ ਆਸਲਾ ਤੋਂ।
ਅੱਗੇ ਹੁਣ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਅੱਗੇ ਹੀ ਇਹਨਾਂ ਦਾ ਪਹੁੰਚੇ ਹਾਂ ਜੀ ਇੱਥੇ, ਇਹਨਾਂ ਦਾ ਬਿਆਨ ਰਿਕਾਰਡ ਕਰਦੇ ਹਾਂ, ਜੋ ਵੀ ਕਾਨੂੰਨੀ ਕਾਰਵਾਈ ਕੀਤੀ ਜਾਊਗੀ।
ਜੀ, ਕੀ ਨਾਂ ਆਪਣਾ ਜੀ?
ਹਾਂਜੀ, ਸਾਡਾ ਨਾਂ ਜੀ ਅਮਨਦੀਪ ਢਿੱਲੋਂ।
ਅਹ ਢਿੱਲੋਂ ਸਾਹਿਬ, ਇੱਕ ਲੋਕੇ ਲਾਗੇ ਐਕਸੀਡੈਂਟ ਹੋਇਆ, ਤੁਹਾਡੀ ਟੀਮ ਮੌਕੇ ਤੇ ਪਹੁੰਚੀ ਆ, ਕਿਹੜੀ ਸੰਸਥਾ ਤੁਹਾਡੀ, ਕੀ ਮਾ
ਹਾਂਜੀ, ਲਾਈਫ ਲਾਈਨ ਰੈਸਕਿਊ ਨੂੰ ਕਾਲ ਆਉਂਦੀ ਹੈ ਕੁਛ ਸਾਢੇ ਕੁ ਗਿਆਰਾਂ ਵਜੇ ਕਿ ਇੱਥੇ ਐਕਸੀਡੈਂਟ ਹੋਇਆ ਵਾ ਬਲੈਰੋ ਦਾ, ਜਿਸ ਨਾਲ ਇੱਕ ਮੋਟਰਸਾਈਕਲ ਸਵਾਰ ਜਿਹੜੇ ਤਿੰਨ ਜਾਣੇ ਸੀਗੇ, ਉਹਨਾਂ ਦੇ ਨਾਲ ਐਕਸੀਡੈਂਟ ਹੋਇਆ ਵਾ। ਲਾਈਫ ਲਾਈਨ ਰੈਸਕਿਊ ਪਹੁੰਚ ਕੇ ਫੁੱਲ ਰਿਸਪੌਂਡ ਕਰਦੀ ਹੈ ਆਪਣੀ ਟੀਮ ਦੇ ਨਾਲ।
ਤੇ ਉਹਨਾਂ ਨੂੰ ਕਿੱਥੇ ਲੈ ਗਏ ਸਰ ਹੁਣ ਤੱਕ?
ਹਾਂਜੀ, ਜਿੱਥੋਂ ਤੱਕ ਸਾਨੂੰ ਪਤਾ ਲੱਗਾ ਵਾ, ਸਾਡੇ ਟੀਮ ਤੋਂ ਅ, ਆਉਣ ਤੋਂ ਪਹਿਲਾਂ ਹੀ ਐਕਸੀਡੈਂਟ ਕਵਰ ਹੋ ਗਿਆ ਸੀਗਾ ਤੇ ਉਹਨਾਂ ਨੂੰ ਇਸ ਟਾਈਮ ਦੇ ਉੱਤੇ ਤਰਨਤਾਰਨ ਸਿਵਲ ਹਸਪੀਟਲ ਲੈ ਕੇ ਗਏ ਆ ਜੀ।